ਸੱਸ ਤੇ ਜੇਠ ਤੋਂ ਦੁਖੀ ਹੋ ਕੇ ਇਸ ਲਾਚਾਰ ਔਰਤ ਨੇ ਚੁੱਕਿਆ ਖੌਫਨਾਕ ਕਦਮ ਤੇ ਪਿੱਛੇ ਇਸ ਦੇ ਬੱਚੇ ਵੀ ਰੋ ਰਹੇ ਨੇ ਤੇ ਰੋ ਰੋ ਕੇ ਬੱਚਿਆਂ ਦਾ ਬੁਰਾ ਹਾਲ ਹੋ ਚੁੱਕਿਆ ਹੈ ਤੇ ਮਦਦ ਦੀ ਗੁਹਾਰ ਲਗਾ ਰਹੇ ਨੇ ਲੋਕਾਂ ਨੂੰ। ਦਰਅਸਲ ਅੰਮ੍ਰਿਤਸਰ ਦੇ ਬਟਾਲਾ ਰੋਡ ਪ੍ਰੀਤਨਗਰ ਤੋਂ ਇੱਕ ਦਿਲ ਕੰਬਾਊ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਬੱਚਿਆਂ ਦੀ ਮਾਂ ਨੇ ਲਾਈਵ ਵੀਡੀਓ ਬਣਾ ਕੇ ਇੱਕ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਸੱਸ ਤੇ ਜੇਠ ਤੋਂ ਤੰਗ ਪਰੇਸ਼ਾਨ ਕਰਨ ਦੇ ਆਰੋਪ ਲਗਾਏ ਨੇ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਮਹਿਲਾ ਰੋ ਰੋ ਕੇ ਆਪਣੇ ਸੱਸ ਅਤੇ ਜੇਠ ਤੇ ਗੰਭੀਰ ਆਰੋਪ ਲਗਾਉਣ ਤੋਂ ਬਾਅਦ ਇੱਕ ਜ਼ਹਿਰੀਲੀ ਦਵਾਈ ਪੀ ਰਹੀ ਹੈ। ਜਾਣਕਾਰੀ ਦੇ ਮੁਤਾਬਕ ਉਕਤ ਮਹਿਲਾ ਬਟਾਲਾ ਰੋਡ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਭਰਤੀ ਹੈ ਤੇ ਉਹ ਤੇ ਉਸਦੇ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਵੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ, ਜਾਂਚ ਕਰਨ ਦੀ ਗੱਲ ਵੀ ਕੀਤੀ ਜਾ ਰਹੀ ਹੈ। ਤੇ ਜਿਸ ਔਰਤ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ, ਉਸ ਉੱਤੇ ਚੋਰੀ ਦਾ ਇਲਜ਼ਾਮ ਉਸ ਦੀ ਸੱਸ ਦੇ ਵੱਲੋਂ ਲਗਾਇਆ ਗਿਆ ਹੈ ਤੇ ਇਹ ਵੀ ਦੱਸਿਆ ਗਿਆ ਹੈ। ਦੱਸਦੀ ਹੈ ਕਿ ਅੰਮ੍ਰਿਤਸਰ ਦੇ ਪ੍ਰੀਤਨਗਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਨਸ਼ੀਲੀ ਪਦਾਰਥ ਜੋ ਕਿ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੀ ਲਾਈਵ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। ਜੋ ਕਿ ਖੁਦਕੁਸ਼ੀ ਕਰਨ ਵਾਲੀ ਔਰਤ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ, ਜਿਸ ਤੋਂ ਬਾਅਦ ਪੁਲਿਸ ਦੀ ਟੀਮ ਮੌਕੇ ਦੇ ਉੱਤੇ ਪਹੁੰਚ ਜਾਂਦੀ ਹੈ ਤੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਉੱਥੇ ਹੀ ਪੀੜਿਤ ਔਰਤ ਦੀ ਮਾਂ ਅਤੇ ਬੱਚੇ ਨੇ ਰੋ ਰੋ ਕੇ ਲੋਕਾਂ ਦੇ ਅੱਗੇ ਗੁਹਾਰ ਲਗਾਈ ਕਿ ਉਸ ਦੀ ਮਾਂ ਦੀ ਜੋ ਕਿ ਦੱਸਦੀ ਹੈ ਕਿ ਉਸ ਦੀ ਜੋ ਮਾਂ ਹੈ ਤੇ ਉਸ ਦੀ ਇੱਕ ਬੇਟੀ ਦੀ ਜਾਨ ਬਚਾਈ ਜਾਵੇ। ਅਤੇ ਉਹਨਾਂ ਨੇ ਕਿਹਾ ਹੈਗਾ ਕਿ ਉਹਨਾਂ ਦੀ ਬੇਟੀ ਨੂੰ ਉਸ ਦੀ ਸੱਸ ਤੰਗ ਪਰੇਸ਼ਾਨ ਕਰਦੀ ਹੈ। ਜੋ ਪੀੜਿਤ ਲੜਕੀ ਹੈ, ਉਸ ਦੀ ਮਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਉਸ ਦੀ ਸੱਸ ਦੇ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਉਹ ਹੁਣ ਅਲੱਗ ਰਹਿ ਰਹੀ ਹੈ ਅਤੇ ਉਸ ਦੇ ਵੱਲੋਂ ਜ਼ਹਿਰੀਲਾ ਪਦਾਰਥ ਪੀ ਕੇ ਆਪਣੇ ਜੀਵਨੀ ਜੋ ਕਿ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਯਾਨੀ ਕਿ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਉੱਥੇ ਹੀ ਦੂਸਰੇ ਪਾਸੇ ਪੀੜਿਤ ਦੇ ਪੁੱਤਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ ਅਤੇ ਉਸ ਦੇ ਵੱਲੋਂ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਸ ਦੀ ਮਾਂ ਦੀ ਜਾਨ ਬਚਾਈ ਜਾਵੇ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਤੇ ਨਿੱਕੇ ਨਿੱਕੇ ਬੱਚੇ ਨੇ ਵੀ ਆਪਣੇ ਜੋ ਕਿ ਲਗਾਏ ਆਪਣੀ ਦਾਦੀ ਅਤੇ ਤਾਏ ਤੇ ਆਰੋਪ ਲਗਾਏ ਨੇ। ਤੇ ਉੱਥੇ ਹੀ ਪੀੜਿਤ ਦੇ ਪਤੀ ਨੇ ਦੱਸਿਆ ਹੈਗਾ ਕਿ ਉਸ ਦੀ ਧਰਮ ਪਤਨੀ ਦੇ ਵੱਲੋਂ ਸਿਰਫ ਇਸ ਕਰਕੇ ਫਰਨੈਲ ਜੋ ਕਿ ਪੀਤੀ ਗਈ ਹੈ ਕਿ ਮੇਰੀ ਮਾਂ ਦੇ ਵੱਲੋਂ ਉਸ 'ਤੇ ਇਲਜ਼ਾਮ ਲਗਾਇਆ ਜਾ ਰਿਹਾ ਸੀਗਾ ਕਿ ਉਸ ਦੇ ਵੱਲੋਂ ਸੋਨੇ ਦੀ ਚੋਰੀ ਕੀਤੀ ਗਈ ਹੈ। ਹਾਲਾਂਕਿ ਸੋਨੇ ਦੀ ਚੋਰੀ ਮੇਰੀ ਮਾਤਾ ਤੇ ਵੱਡੇ ਭਰਾ ਦੇ ਵੱਲੋਂ ਕੀਤੀ ਗਈ ਸੀਗੀ। ਤਾਂ ਜੋ ਕਿ ਪੀੜਿਤ ਦਾ ਜੋ ਪਤੀ ਸੀਗਾ, ਉਸ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈਗਾ ਕਿ ਉਸ ਦੀ ਮਾਂ ਦੇ ਵੱਲੋਂ ਤੇ ਉਸ ਦੇ ਵੱਡੇ ਭਰਾ ਦੇ ਵੱਲੋਂ ਚੋਰੀ ਦਾ ਇਲਜ਼ਾਮ ਲਗਾਇਆ ਜਾ ਰਿਹਾ ਸੀਗਾ। ਤੇ ਦੱਸ ਦਈਏ ਕਿ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਸਾਨੂੰ ਥਾਣੇ ਦੇ ਵਿੱਚ ਬੁਲਾ ਕੇ ਸਾਨੂੰ ਖੂਬ ਬੇਇੱਜ਼ਤ ਕੀਤਾ ਗਿਆ, ਕਿਉਂਕਿ ਉਸ ਦੀ ਸੱਸ ਨੇ ਜੋ ਕਿ ਚੋਰੀ ਦਾ ਇਲਜ਼ਾਮ ਲਗਾਇਆ ਸੀਗਾ। ਇਹ ਸਾਰੀ ਗੱਲਬਾਤ ਉਸਦੇ ਪਤੀ ਦੇ ਵੱਲੋਂ ਕਿਹਾ ਜਾ ਰਿਹਾ, ਪੀੜਿਤ ਦੀ ਪਤਨੀ ਜੋ ਕਿ ਪਤੀ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਮੇਰੀ ਧਰਮ ਪਤਨੀ ਦੇ ਵੱਲੋਂ ਇੱਕ ਜਿਹੜਾ ਕਿ ਖੌਫਨਾਕ ਕਦਮ ਚੁੱਕਿਆ ਗਿਆ ਹੈ। ਇਸ ਬਾਬਤ ਤੁਹਾਨੂੰ ਜੋ ਜ਼ੁਬਾਨੀ ਸ਼ਬਦਾਵਲੀ ਹੈ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ ਕਿ ਇੱਕ ਬੱਚੇ ਤੇ ਪੀੜਤ ਦਾ ਪਤੀ ਦੇ ਵੱਲੋਂ ਕੀ ਕੁਝ ਕਹਿਣਾ ਹੈ ਤੇ ਉਸ ਦੀ ਪੀੜਤ ਦੀ ਮਾਂ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ। ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ ਤੇ ਇਸ ਤੋਂ ਬਾਅਦ ਪੁਲਿਸ ਦਾ ਇਸ ਬਾਬਤ ਕੀ ਕੁਝ ਕਹਿਣਾ ਹੈਗਾ ਦੋਵਾਂ ਧਿਰਾਂ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਿਕਨੇਮ ਗੈਰੀ ਸੰਧੂ ਤੇ ਰੀਅਲ ਨੇਮ ਗੁਰਸੇਵਕ ਸਿੰਘ ਹੈ ਤੇ ਮੇਰੀ ਮੰਮੀ ਦਾ ਨਾਮ ਰਾਜਵਿੰਦਰ ਕੌਰ। ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੀ ਮੰਮੀ ਨੂੰ ਬਚਾ ਲਓ, ਕਿਉਂਕਿ ਆਈਸੀਯੂ ਤੇ ਦਾਖਲ ਨੇ। ਮੇਰੀ ਦਾਦੀ ਮੈਨੂੰ, ਸਾਨੂੰ, ਮੇਰੀ ਛੋਟੀ ਭੈਣ ਨੂੰ ਤੇ ਮੇਰੇ ਮੰਮਾ ਪਾਪਾ ਨੂੰ ਟੌਰਚਰ ਕਰਦੇ ਨੇ। ਤੇ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਮੇਰੇ ਮੰਮੀ ਆਈਸੀਯੂ ਤੇ ਦਾਖਲ ਨੇ ਤਾਂ ਉਹਨਾਂ ਨੂੰ ਜਲਦ ਤੋਂ ਜਲਦ ਠੀਕ ਹੋ ਜਾਣ। ਅਰਦਾਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮੰਮੀ ਜ਼ਹਿਰ ਪੀ ਕੇ ਨਾ ਆਈਸੀਯੂ 'ਚ ਦਾਖਲ ਹੋ ਗਏ ਨੇ, ਉਹਨਾਂ ਤੋਂ ਦੁਖੀ ਹੋ ਕੇ, ਉਹਨਾਂ ਤੋਂ ਦੁਖੀ ਹੋ ਗਏ, ਦਾਦੀ ਤੋਂ। ਦਾਦੀ ਤੋਂ ਦੁਖੀ ਹੋ ਕੇ ਤੇ ਉਹਨਾਂ ਸਾਰਿਆਂ ਤੋਂ ਦੁਖੀ ਹੋ ਕੇ, ਚੋਰਾਂ ਦੇ ਟੱਬਰ ਤੋਂ। ਮੈਂ ਚਾਹੁੰਦਾ ਕਿ ਮੇਰੀ ਮੰਮੀ ਆਈਸੀਯੂ ਤੋਂ ਛੇਤੀ ਸਾਡੇ ਘਰੇ ਆਉਣ।
ਕੀ ਮਾਮਲਾ?
ਇੱਕ ਨਾ ਰਾਜਵਿੰਦਰ ਕੌਰ ਦੀ ਨਾਂ ਦੀ ਲੇਡੀ ਆ, ਉਹ ਫਰੀਦਨਗਰ ਰਹਿ ਰਹੀ ਹੈ। ਉਹਦੀ ਆਪਣੀ ਸੱਸ ਦੇ ਨਾਲ ਲੈਣ ਦੇਣ ਦਾ ਝਗੜਾ ਤੇ ਉਹ ਦੋਵੇਂ ਹੀ ਨੂੰਹ ਤੇ ਸੱਸ ਇੱਕ ਦੂਜੇ ਤੇ ਚੋਰੀ ਕਰਨ ਦਾ ਇਲਜ਼ਾਮ ਲਾ ਰਹੀ ਹੈ। ਜਿਹੜੀ ਰਾਜਵਿੰਦਰ ਕੌਰ ਆ, ਉਹ ਇਲਜ਼ਾਮ ਲਾਉਂਦੀ ਸੀ ਕਿ ਵੀ ਸੱਸ ਮੇਰੀ ਨੇ ਕੁਝ ਸਮਾਂ ਪਹਿਲਾਂ ਚੋਰੀ ਕੀਤੀ, ਪਰ ਹੁਣ ਸੱਸ ਕਹਿੰਦੀ ਆ ਵੀ ਕੱਲ੍ਹ ਰਾਜਵਿੰਦਰ ਤੇ ਉਹਦੇ ਘਰ ਵਾਲੇ ਗਗਨਦੀਪ ਨੇ ਸਾਡੀ ਚੋਰੀ ਕੀਤੀ। ਇਹ ਦੋਵਾਂ ਦਾ ਸ਼ੱਕੀ ਆ ਮਾਮਲਾ, ਪਰ ਇੱਕ ਵੀਡੀਓ ਵਾਇਰਲ ਹੋਈ ਆ ਰਾਜਵਿੰਦਰ ਕੌਰ ਵੱਲੋਂ, ਜਿਹਨੇ ਆਪਣੀ ਸੱਸ ਨੂੰ ਤੇ ਜੇਠ ਨੂੰ ਜ਼ਿੰਮੇਵਾਰ ਦੱਸ ਕੇ ਤੇ ਫਰਨੈਲ ਪੀਤੀ ਆ। ਉਹ ਬਟਾਲਾ ਰੋਡ ਹਸਪਤਾਲ 'ਚ ਦਾਖਲ ਹੈ। ਅਸੀਂ ਮੌਕੇ ਤੇ ਗਏ ਆ ਤੇ ਡਾਕਟਰ ਸਾਹਿਬ ਨੇ ਅਨਫਿਟ ਦੱਸਿਆ, ਪਰ ਉਹਦੀ ਹਾਲਤ ਠੀਕ ਹੈ ਬਿਲਕੁਲ। ਦੋਵਾਂ ਦੀ ਚੋਰੀ ਸੰਬੰਧੀ ਤੇ ਹੋਰ ਝਗੜੇ ਸੰਬੰਧੀ ਤਸਦੀਕ ਕੀਤੀ ਜਾ ਰਹੀ। ਤਸਦੀਕ ਕਰਨ ਤੋਂ ਬਾਅਦ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਕਹਿ ਰਹੀ ਆ, ਪਰ ਸੱਸ ਦੇ ਵੀ ਸੱਟਾਂ ਲੱਗੀਆਂ ਜੀ। ਸੱਸ ਨੇ ਵੀ ਮੈਡੀਕਲ ਸਾਨੂੰ ਕਰਾ ਕੇ ਦਿੱਤਾ ਵਾ। ਸੱਸ ਵੀ ਕਹਿੰਦੀ ਆ ਵੀ ਮੇਰੀ ਨੂੰਹ ਨੇ ਮੇਰੀ ਕੁੱਟਮਾਰ ਕੀਤੀ ਹੈ। ਇਹ ਦੋਵਾਂ ਦਾ ਹੀ ਤਸਦੀਕ ਕਰਕੇ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਹਾਂਜੀ, ਮੇਰੀ ਬੇਟੀ ਦਾ ਨਾਮ ਰਾਜਵਿੰਦਰ ਕੌਰ ਹੈ। ਉਸ ਦੀ ਸੱਸ ਉਹਨੂੰ 10 ਸਾਲਾਂ ਤੋਂ ਬਹੁਤ ਹੀ ਤੰਗ ਕਰਦੀ ਰਹਿੰਦੀ ਸੀ ਤੇ ਮੈਂ ਹੱਥ ਜੋੜ ਕੇ ਆਪਣੀ ਬੱਚੀ ਨੂੰ ਕਹਿੰਦੀ ਸੀ, ਬੱਚੇ ਤੂੰ ਘਰ ਆਪਣੇ ਵਿੱਚ ਸੇਵਾ ਕਰ, ਤੇਰੇ ਨਿੱਕੇ ਨਿੱਕੇ ਬੱਚੇ ਆ। ਮੇਰੀ ਬੱਚੀ ਕਹਿੰਦੀ ਵੀ ਸੀ, ਮੰਮਾ ਲੈ ਜਾ, ਮੇਰੇ ਵਾਸਤੇ ਰੋਟੀ ਨਹੀਂ ਹੈਗੀ, ਤੇ ਮੈਂ ਕਹਿੰਦੀ ਸੀ, ਨਹੀਂ ਬੱਚੇ, ਤੂੰ ਆਪਣੇ ਘਰ ਹੀ ਰਹਿ। ਤੇ ਮੇਰੀ ਬੱਚੀ ਨੇ ਅੱਜ ਅਖੀਰ ਇਹਨਾਂ ਤੋਂ ਤੰਗ ਹੋ ਕੇ ਫਰਨੈਲ ਪੀ ਲਈ। ਜੇ ਮੇਰੀ ਬੱਚੀ ਨੂੰ ਅੱਜ ਹੋ ਜਾਂਦਾ ਕੁਝ ਤੇ ਕੌਣ ਜ਼ਿੰਮੇਵਾਰ ਸੀਗਾ? ਇਹਦੇ ਦੋ ਬੱਚੇ ਆ, ਇੱਕ ਬੇਟੀ ਤੇ ਇੱਕ ਬੇਟਾ। ਹਾਂਜੀ, ਬੇਟੀ ਮੇਰੀ ਜਾਂਦੀ ਸੀਗੀ, ਇਹ ਕੱਢ ਦਿੰਦੇ ਸੀਗੇ। ਬੇਟੀ ਜਾਂਦੀ ਸੀ ਤੇ ਮੈਂ ਹੱਥ ਜੋੜ ਕੇ ਬੇਟੀ ਨੂੰ ਕਹਿੰਦੀ, ਜਾ ਬੱਚੇ ਘਰ। ਮੇਰੀ ਬੱਚੀ ਨੂੰ ਬਹੁਤ ਹੀ ਮੰਦੇ ਚੰਗੇ ਬੋਲ ਬੋਲਦੀ ਸੀਗੀ ਇਹਦੀ ਬੇਟੀ ਦੀ ਸੱਸ ਨੇ।
ਬੇਟੀ ਦੀ ਸੱਸ ਵੈਸੇ ਤੇ ਪਿੰਕੀ ਕਹਿੰਦੇ ਆ, ਮੈਨੂੰ ਸਿੱਧੇ ਨਾਂ ਦਾ ਪ੍ਰਿਤਪਾਲ ਕੇ ਪਤਾ ਨਹੀਂ ਕੀ ਕਹਿੰਦੇ, ਵੈਸੇ ਉਹਨੂੰ ਪਿੰਕੀ ਪਿੰਕੀ ਕਹਿੰਦੇ ਆ। ਅੱਜ ਰਾਤ ਜਦੋਂ ਹੁਣ ਥਾਣੇ ਲੈ ਕੇ ਗਏ ਆ ਤੇ ਪ੍ਰਾਹੁਣੇ ਨੂੰ ਤੇ ਬੇਟੀ ਨੂੰ, ਸਾਨੂੰ 10:30 10 ਹੋ ਗਏ ਆ ਤੇ ਅਸੀਂ ਪੁਲਿਸ ਵਾਲਿਆਂ ਦੀ ਮਿੰਨਤਾਂ ਕਰਦੇ ਰਹੇ ਹਾਂ ਤੇ ਪੁਲਿਸ ਵਾਲਿਆਂ ਨੇ ਨਹੀਂ ਛੱਡਿਆ। ਕਹਿੰਦੇ ਸੀ ਗਗਨ ਨੂੰ ਨਹੀਂ ਛੱਡਣਾ, ਨਹੀਂ ਛੱਡਣਾ। ਬੇਟੀ ਅਸੀਂ ਕਹਿੰਦੇ ਸੀ ਵੀ ਚੱਲ ਉਹਨਾਂ ਨੂੰ ਨਿਰਦੋਸ਼ ਆ ਕੋਈ ਤੇ ਉਹਨਾਂ ਨੂੰ ਛੱਡੋ, ਤੇ ਇੱਕ ਪੁਲਿਸ ਵਾਲਾ ਕਹਿ ਰਿਹਾ ਸੀ ਵੀ ਅਸੀਂ ਨਹੀਂ ਛੱਡਣਾ ਗਗਨ ਨੂੰ। ਫਿਰ ਚਲੋ ਸਾਰੇ ਬੰਦਿਆਂ ਨੇ ਮਿਹਨਤ ਮੁਹਨਤ ਕੀਤੀ, ਪਿੰਕੀ ਦੀ ਵੀ ਮਿਹਨਤ ਕਰਨ ਗਏ, ਪਰ ਪਿੰਕੀ ਨੇ ਉਲਟਾ ਇਲਜ਼ਾਮ ਲਾਇਆ ਵੀ ਬੇਟੀ ਮੈਨੂੰ ਗਾਲਾਂ ਕੱਢਦੀ ਆ, ਬੱਚਿਆਂ ਕੋਲੋਂ ਗਾਲਾਂ ਕਢਾਉਂਦੀ ਆ, ਪੋਤਰੇ ਕੋਲੋਂ ਗਾਲਾਂ ਕਢਾਉਂਦੀ ਆ। ਉਹਨੇ ਕੋਈ ਨਿਆਂ ਨਹੀਂ ਦਿੱਤਾ, ਪਿੰਕੀ ਨੇ ਕੋਈ ਨਿਆਂ ਨਹੀਂ ਦਿੱਤਾ। ਮੇਰੀ ਬੇਟੀ ਨੇ ਤੰਗ ਹੋ ਕੇ ਜਦੋਂ ਸਾਰੇ ਟੌਰਚਰ ਉਹਨੂੰ ਕਰੀ ਜਾਂਦੇ ਸੀ, ਸਾਰੇ ਕਹਿੰਦੇ ਸੀ ਤੂੰ ਬੋਲਦੀਆਂ ਬੋਲਦੀਆਂ, ਉਹਦੇ ਕੋਈ ਸੁਣਾਈ ਨਹੀਂ ਸੀ, ਇਸ ਕਰਕੇ ਉਹਨੇ ਅੱਜ ਫਰਨੈਲ ਪੀ ਲਈ। ਉਹਦੀ ਕੋਈ ਸੁਣਾਈ ਚਾਰੇ ਪਾਸੇ ਕਿਸੇ ਪਾਸੇ ਸੁਣਾਈ ਨਹੀਂ ਸੀ ਹੈਗੀ। ਫਿਰ ਉਹਨੇ ਤੰਗ ਹੋ ਕੇ ਫਰਨੈਲ, ਉਹ ਕਹਿੰਦੀ ਮੈਨੂੰ ਹੋਰ ਕੋਈ ਰਸਤਾ ਨਹੀਂ ਹੈਗਾ, ਮੇਰੀ ਸੁਣਾਈ ਨਹੀਂ ਹੋ ਰਹੀ। ਤੇ ਸੀਰੀਅਸ ਆ, ਸੀਰੀਅਸ ਆ, ਸ੍ਰੀ ਹਰਕ੍ਰਿਸ਼ਨ ਕਿਹੜਾ ਹਸਪੀਟਲ ਸੀਰੀਅਸ ਆ। ਹਾਂਜੀ, ਦੱਸ ਕੇ ਫਿਰ ਪ੍ਰਾਹੁਣੇ ਨੂੰ ਉੱਥੋਂ ਲੈ ਕੇ ਆਇਆ ਸੀ, ਪ੍ਰਾਹੁਣਾ ਥਾਣੇ ਬੈਠਾ ਸੀਗਾ। ਅਸੀਂ ਚਾਹੁੰਦੇ ਵੀ ਮੇਰੀ ਬੇਟੀ ਨੂੰ, ਜੇ ਮੇਰੀ ਬੱਚੀ ਨੂੰ ਕੁਛ ਹੋ ਗਿਆ ਤੇ ਜ਼ਿੰਮੇਵਾਰ ਇਹ ਅਖਵਾਏ ਜਾਣਗੇ, ਬੇਟੀ ਦਾ ਜੇਠ ਤੇ ਬੇਟੀ ਦੀ ਸੱਸ, ਇਹ ਦੋਨੇ ਹੀ ਜ਼ਿੰਮੇਵਾਰ ਅਖਵਾਏ ਜਾਣਗੇ। ਬੇਟੀ ਨੇ ਵੀਡੀਓ ਬਣਾ ਕੇ ਤੇ ਫੇਰ ਉਹਨੇ ਫਰਨੈਲ ਪੀਤੀ ਹੈ। ਇਹ ਪਿੰਕੀ ਕਈ ਵਾਰੀ ਮੈਨੂੰ ਵੀ ਕਹਿੰਦੀ ਸੀ ਵੀ ਤੇਰੀ ਮੰਮੀ ਮਾੜੀ ਆ, ਦਰਬਾਰ ਸਾਹਿਬ ਜੌਬ ਕਰਦੀ ਆ, ਏਦਾਂ ਨੇ ਬੇਟੀਆਂ ਵਿਆਹੀਆਂ ਤੇ ਬਹੁਤ ਹੀ ਟੌਰਚਰ ਕਰਦੀ ਸੀ।
ਭਾਈ ਮੇਰਾ ਨਾਮ ਗਗਨਦੀਪ ਸਿੰਘ ਹੈ, ਮੈਂ ਪ੍ਰੀਤ ਨਗਰ ਦਾ ਰਹਿਣ ਵਾਲਾ ਵਾਂ। ਅੱਜ ਮੇਰੀ ਵਾਈਫ ਨੇ ਫਰਨੈਲ ਪੀਤੀ ਆ, ਉਹਨੇ ਬਹੁਤ ਦੁੱਖ ਹੋ ਗਿਆ ਫਰਨੈਲ ਪੀਤੀ, ਉਹਨੂੰ ਟੌਰਚਰ ਕੀਤਾ ਗਿਆ। ਜਦ ਕਿ ਕੱਲ ਮੇਰੀ ਵਾਈਫ ਨੂੰ ਤੇ ਮੈਨੂੰ ਥਾਣੇ ਵਿੱਚ 11 11:30 ਵਜੇ ਤੱਕ ਬਿਠਾਈ ਰੱਖਿਆ, ਜਦ ਕਿ ਮੇਰੀ ਵਾਈਫ ਦਾ ਨਹੀਂ ਬਣਦਾ, ਫਿਰ ਟੌਰਚਰ ਕੀਤਾ ਗਿਆ ਇਹ ਥਾਂ ਕੇ। ਇਸ ਕਰਕੇ ਅੱਜ ਉਹਨੇ ਫਰਨੈਲ ਪੀ ਲਈ ਆ। ਉਹਨੂੰ ਹੈਗਾ ਕਿ ਮੇਰੇ ਘਰ ਵਾਲੇ ਨੂੰ ਕੁੱਟਦੇ ਪਏ ਨੇ ਨਜਾਇਜ਼, ਚੋਰੀ ਦਾ ਝੂਠਾ ਇਲਜ਼ਾਮ ਲਾਇਆ ਗਿਆ ਵਾ। ਕਿੰਨਾ ਲਾਇਆ? ਮੇਰੇ ਮਦਰ ਨੇ ਲਾਇਆ ਵਾ, ਮੇਰੇ ਭਰਾ ਨੇ ਲਾਇਆ ਵਾ। ਜਦ ਕਿ ਮੇਰਾ ਸੋਨਾ ਜਿਹੜਾ ਪਹਿਲੇ ਚੋਰੀ ਹੋਇਆ ਵਾ, ਮੈਨੂੰ ਸ਼ੋਰਲੀ ਆ ਕਿ ਉਹਨਾਂ ਨੇ ਸੋਨਾ ਮੇਰਾ ਚੋਰੀ ਕੀਤਾ ਵਾ। ਮੈਂ ਆਪਣੀ ਮਿਹਨਤ ਦੇ ਹੱਕ ਦੀ ਮੇਰੀ ਕਮਾਈ ਆ, ਮੈਨੂੰ ਪਤਾ ਵਾ ਮੈਂ ਆਪਣੇ ਹੱਥਾਂ ਨਾਲ ਕਮਾਈ ਕੀਤੀ। ਮੇਰੀ ਮਾਂ ਮੇਰੀ ਕਹਿੰਦੀ ਆ ਕਿ ਤੇਰਾ ਜਿਹੜਾ ਸੋਨਾ ਵਾ ਵੀ ਤੇਰੀ ਵਹੁਟੀ ਨੇ ਪੇਕੇ ਪਹੁੰਚਾਤਾ ਵਾ, ਜਦ ਕਿ ਮੇਰੇ ਛੋਟੇ ਛੋਟੇ ਬੱਚੇ ਆ ਤੇ ਉਹ ਨਾ ਉਹ ਆਪਣਾ ਆਪਣਾ ਵੇਖੂਗੀ ਕਿ ਪੇਕਿਆਂ ਦਾ ਵੇਖੂਗੀ? ਹੈਂ, ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ ਕਿ ਉਹ ਅੱਜ ਇੰਨੇ ਕੁ ਦੁੱਖ ਹੋ ਗਏ, ਉਹਨੇ ਫਰਨੈਲ ਪੀਤੀ ਆ। ਅੱਜ ਮੇਰੀ ਵਾਈਫ ਮਰਨੇ ਪਈ ਆ, ਠੀਕ ਆ। ਹਾਲੇ ਕੰਮ ਸੀਰੀਅਸ ਹੈਗਾ, ਉਹ ਬੋਲਦੀ ਨਹੀਂ ਪਈ, ਕੁਛ ਨਹੀਂ ਬੋਲਦੀ ਪਈ। ਉਹਨੇ ਵੀਡੀਓ ਬਣਾਈ ਆ, ਉਹਨੇ ਵੀਡੀਓ ਬਣਾਈ, ਇੱਕ ਦੁਖੀ ਹੋ ਕੇ ਬਣਾਈ ਆ। ਕਿਹਦਾ ਕਿਹਦਾ ਮਾਮਲਾ? ਉਹਨੇ ਸੱਸ ਦਾ ਆਪਣੀ ਸੱਸ ਦਾ ਨਾਂ ਲਿੱਤਾ ਵਾ ਤੇ ਆਪਣੇ ਜੇਠ ਦਾ ਨਾਂ ਲਿੱਤਾ ਵਾ।
ਤੇ ਭਰਜਾਈ ਦਾ ਜਿਹੜੀ ਉੱਥੇ ਪੇਕੇ ਪੇਕੇ ਭਜਾਤੀ ਆ। ਉਹ ਸਾਰੀ ਦੋਨਾਂ ਮੀਆਂ ਬੀਬੀ ਨੇ ਮਿਲ ਕੇ ਮੇਰਾ ਇੱਕ ਤੇ ਸੋਨਾ ਚੋਰੀ ਕੀਤਾ ਵਾ, ਉਤੋਂ ਮੈਨੂੰ ਮੇਰੇ ਖਿਲਾਫ ਭੜਕਾਇਆ ਮੇਰੀ ਮਾਂ ਨੂੰ, ਤੇ ਮੇਰੀ ਮਾਂ ਉਹਦੇ ਮਗਰ ਲਾ ਕੇ ਮੇਰਾ ਬੇੜਾ ਗਰਕ ਕਰਕੇ ਰੱਖਤਾ। ਲੜਾਈ ਹੁੰਦੀ ਸੀ, ਕਦੀ ਸਾਲ ਬਾਅਦ ਹੁੰਦੀ, ਕਦੀ 2 ਸਾਲ ਬਾਅਦ ਹੁੰਦੀ, ਕਦੀ ਰੈਗੂਲਰ ਹੁੰਦੀ ਸੀ। ਉਹਦੇ ਮਗਰ ਲੱਗ ਕੇ ਹੋਈ ਆ ਜਦੋਂ ਜਿੰਨੀ ਵਾਰੀ ਵੀ ਲੜਾਈ ਹੋਈ ਆ। ਜਦ ਕਿ ਮੇਰੀ ਮਾਂ ਕਹਿੰਦੀ ਹੁੰਦੀ ਕਿ ਇਹਨੇ 20-25 ਲੱਖ ਰੁਪਇਆ ਮੇਰਾ ਸੋਨਾ ਆਪਣਾ 20-25 ਲੱਖ ਰੁਪਇਆ ਮੇਰਾ ਖਾ ਗਿਆ ਵਾ, ਹੈਂ, ਫਰੋਡੀਆਂ ਕਰ ਕਰਕੇ ਮੇਜਰ ਦੀ ਪੋਸਟ ਦਾ ਬਹਾਨਾ ਲਾ ਕੇ, ਤੇ ਮੈਂ ਮੇਜਰ ਲੱਗ ਗਿਆ ਵਾਂ। ਮੁੜ ਕੇ ਕੰਨ ਚੋਂ ਖੂਨ ਆ ਗਿਆ। ਉਹ ਵੀ ਪ੍ਰੋਸੈਸ 8 ਸਾਲਾਂ ਦਾ ਚੱਲਦਾ ਆਇਆ ਕਿ ਮੈਨੂੰ ਅੱਜ ਇੱਥੇ ਬੁਲਾਇਆ ਤੇ ਮੈਨੂੰ ਅੱਜ ਇੱਥੇ ਬੁਲਾਇਆ। ਤੇ ਅਸੀਂ ਆਪਣੀ ਮੈਂ ਆਪਣੀ ਮੇਰੀ ਵੋਕਸਵੈਗਨ ਗੱਡੀ ਦੇ ਵਿੱਚ ਮੈਂ ਆਪਣਾ ਜੀਪੀਐਸ ਲਾ ਕੇ ਮੈਂ ਸਾਰੀ ਟਰੇਸ ਕਰਾ ਕੇ ਕਿ ਇੱਥੇ ਇੱਥੇ ਜਾਂਦਾ, ਉਹਨਾਂ ਨੂੰ ਮੈਂ ਫੜਾਇਆ ਵੀ ਆ, ਫਿਰ ਵੀ ਉਹਨਾਂ ਨੂੰ ਨਹੀਂ ਯਕੀਨ ਆਇਆ ਇਸ ਵੱਲੇ ਵੱਲੋਂ ਆ, ਦੋਨਾਂ ਵੱਲੋਂ। ਕੁੱਟਮਾਰ ਹੋਈ ਸੀ। ਅੱਜ ਤੋਂ ਮੈਂ ਤੁਹਾਨੂੰ ਦੱਸਦਾ ਸਰ, ਮੈਂ ਮੱਧ ਪ੍ਰਦੇਸ਼ ਗਿਆ ਸੀ, ਮੇਰਾ ਨਵਾਂ ਵਿਆਹ ਹੈ, ਸਾਲ ਸਾਲ ਬਾਅਦ ਇੱਕ ਮੇਰੀ ਸਾਲੀ ਹੀ ਰੱਜੋ ਆਈ ਸੀ, ਠੀਕ ਆ, ਤੇ ਮੱਧ ਪ੍ਰਦੇਸ਼ ਗਿਆ ਸੀ ਮੈਂ, ਤੇ ਮੇਰੇ ਮਗਰੋਂ ਮੇਰੀ ਵਹੁਟੀ ਨੂੰ ਕੁੱਟਿਆ ਗਿਆ। ਮੇਰੀ ਵਹੁਟੀ ਨੂੰ ਕੁੱਟਿਆ, ਮੇਰੇ ਭਰਾ ਨੇ ਹੀ ਕੁੱਟਿਆ ਸੀ। ਮੇਰੇ ਵਿਆਹ ਨੂੰ 10 ਸਾਲ ਹੋ ਗਏ ਨੇ ਅੱਜ, ਕਿਉਂਕਿ ਮੇਰੇ ਤੇ ਸੋਨੇ ਦਾ ਝੂਠਾ ਨਾਮ ਲਾਤਾ, ਜਦ ਕਿ ਪਹਿਲੇ ਸਾਡਾ ਸੋਨਾ ਚੋਰੀ ਚੋਰੀ ਹੋਇਆ ਸੀ। ਅਸੀਂ ਚਾਹੁੰਦੇ ਆ ਕਿ ਇਨਸਾਫ ਮਿਲੇ ਬਸ। ਪੁਲਿਸ ਨੂੰ ਦੱਸਿਆ ਇਸ ਬਾਰੇ, ਪੁਲਿਸ ਕਾਰਵਾਈ ਕਰਦੀ ਪਈ ਆ, ਹੁਣ ਵੇਖੋ ਕੀ ਹੁੰਦਾ ਅੱਗੇ।
ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਮੇਰੇ ਕੋਲੋਂ ਹੁਣ ਨਾ ਕੋਈ ਚਾਰਾ ਨਹੀਂ ਰਹਿ ਗਿਆ ਏ ਇੱਕ ਜਨਤਾ ਤੋਂ ਇਲਾਵਾ। ਇਸੇ ਕਰਕੇ ਮੈਂ ਸਾਰੀ ਗੱਲ ਹੁਣ ਜਨਤਾ ਤੇ ਸੁੱਟਦੀ ਹਾਂ, ਕਿਉਂਕਿ 10 ਸਾਲ ਹੋ ਗਏ ਮੇਰੇ ਵਿਆਹ ਨੂੰ, ਠੀਕ ਹੈ। ਪਹਿਲਾਂ ਕੁਛ ਗਲਤੀ ਮੇਰੇ ਬੰਦੇ ਦੀ ਵੀ ਹੈ, ਕਿਉਂਕਿ ਇਹ ਹਰ ਟਾਈਮ ਹੁਣੇ ਤੱਕ ਵੀ ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ ਨੂੰ ਕੁਛ ਨਾ ਹੋ ਜੇ, ਮੇਰੀ ਮਾਂ ਨੂੰ ਨਹੀਂ ਕੁਛ ਹੋਣਾ ਚਾਹੀਦਾ, ਇੱਕੋ ਗੱਲ ਕਰਦਾ ਰਿਹਾ। ਉਹ ਮੇਰੇ ਨਾਲ ਜਾਤੀਆਂ ਕਰਦੀ ਰਹੀ ਹੈ, ਕਦੇ ਮੈਨੂੰ ਆਪਣੇ ਵੱਡੇ ਮੁੰਡੇ ਕੋਲ ਮਰਵਾਉਂਦੀ ਰਹੀ ਹੈ। ਵੱਡੇ ਮੁੰਡੇ ਨੂੰ ਮੈਨੂੰ ਮਾਰਦਾ ਵੀ ਸੀ ਤੇ ਇਹ ਯਕੀਨ ਨਹੀਂ ਕਰਦਾ ਸੀ ਮੇਰਾ ਘਰ ਵਾਲਾ, ਜਦੋਂ ਤੱਕ ਉਹਦੇ ਸਾਹਮਣੇ ਨਹੀਂ ਹੱਥ ਚੱਕਦਾ ਸੀ ਇਹ। ਠੀਕ ਹੈ। ਹੁਣ ਤੱਕ ਵੀ 1 ਅਪ੍ਰੈਲ ਨੂੰ ਜਦੋਂ ਸਾਡਾ ਸੋਨੇ ਦਾ ਕੇਸ ਹੋਇਆ, ਉਦੋਂ ਵੀ ਇਹਨੇ ਸੱਸ ਨੇ ਉਹਦੇ ਤੇ ਯਕੀਨ ਕੀਤਾ ਸਾਨੂੰ। ਮੈਂ ਆਪਣਾ ਢਿੱਡ ਕੱਟ ਕੱਟ ਕੇ ਮੇਰੇ ਬੰਦੇ ਨੇ ਨਾਈਟਾਂ ਕਰ ਕਰਕੇ ਸੋਨਾ ਜਮ੍ਹਾਂ ਕੀਤਾ, ਬਣਾਇਆ, ਸਾਡਾ ਜੇਠ ਮੇਰਾ ਕੱਢ ਕੇ ਲੈ ਗਿਆ। ਇਹਨੇ ਫਿਰ ਵੀ ਉਹਦਾ ਸਾਥ ਦਿੱਤਾ ਮੇਰੀ ਸੱਸ ਨੇ। ਫਿਰ ਇਹਨੇ ਲੜਾਈਆਂ ਦੇ ਵਿੱਚ ਕਿੰਨੀ ਵਾਰ ਕਿਹਾ ਏ ਵੀ ਮੈਂ ਨਾ ਆਪਣਾ ਸੋਨਾ ਕੱਢ ਕੇ ਵੀ ਨਾ ਤੁਹਾਨੂੰ ਫਸਾਣਾ ਹੀ ਫਸਾਣਾ। ਇਹਨੇ ਬੜੀ ਵਾਰ ਕਿਹਾ ਏ ਵੀ ਪ੍ਰੀਤ ਅਲਮਾਰੀ ਅੰਦਰ ਲੈ ਜਾਈਏ, ਨਹੀਂ ਤਾਂ ਇਹ ਲੈ ਜਾਊਗੀ। ਇਹ ਪਹਿਲਾਂ ਹੀ ਪਲੈਨਿੰਗਾਂ ਬਣਾਈ ਬੈਠੇ ਸੀ। ਅਸੀਂ ਰੋਜ਼ ਵਾਂਗੂ ਅਸੀਂ ਮਸਤ ਹੋ ਗਏ।
ਅਸੀਂ ਮਸਤ ਹੋ ਗਏ ਹਾਂ। ਮੈਨੂੰ ਕੀ ਪਤਾ ਸੀ ਇਹ ਆਪਸ 'ਚ ਪਲੈਨਿੰਗ ਆ। ਇਹ ਰਾਤ 2-2 ਵਜੇ ਮੈਨੂੰ ਕਿਸੇ ਨੇ ਦੱਸਿਆ ਵੀ ਉੱਤੇ ਕੋਠੇ ਚੜ੍ਹ ਕੇ ਗੱਲਾਂ ਕਰਦਾ ਸੀ ਆਪਣੀ ਵਹੁਟੀ ਨਾਲ। ਮੈਨੂੰ ਨਹੀਂ ਪਤਾ ਵੀ ਕਹਿੰਦਾ ਤੂੰ ਨਾ ਇੱਧਰ ਦਾ ਫਿਕਰ ਨਾ ਕਰ, ਜੇਠ ਕਹਿੰਦਾ ਮੈਂ ਇੱਧਰ ਮੈਂ ਸੰਭਾਲ ਲੂੰਗਾ। ਸਾਨੂੰ ਕੀ ਪਤਾ ਵੀ ਪਿੱਛੋਂ ਸਾਡੇ ਪਰ ਪਲਾਨ ਕੀ ਲੈਣਾ। ਮੈਂ ਕੁਛ ਨਹੀਂ ਲੈਣਾ, ਮੈਨੂੰ ਸਿਰਫ ਮੇਰਾ ਬੰਦਾ ਚਾਹੀਦਾ, ਮੈਂ ਕੁਛ ਨਹੀਂ ਲੈਣਾ। ਮੈਨੂੰ ਸਿਰਫ ਮੇਰਾ ਹੁਣ ਵੀ ਸਾਡੇ ਤੇ ਝੂਠਾ ਕੇਸ ਕਰਾ ਕੇ ਪਤਾ ਨਹੀਂ ਸੋਨੇ ਦਾ ਚੋਰੀ ਹੋਇਆ ਵੀ ਕਿ ਰੱਬ ਜਾਣੇ ਨਹੀਂ ਹੋਇਆ, ਮੈਨੂੰ ਨਹੀਂ ਪਤਾ। ਫਿਰ ਕਦੇ ਰਜਿਸਟਰੀ ਦਾ ਝੂਠਾ ਕੇਸ ਕਰਾ ਕੇ ਸਾਡੀ ਕਿਤੇ ਸੁਣਵਾਈ ਨਹੀਂ ਹੋਣ ਡਈ ਹੈਗੀ। ਮੈਂ ਕੀ ਕਰਾਂ, ਮੈਨੂੰ ਦੱਸ ਦਿਓ। ਜੇ ਮੈਂ ਆਪਣੇ ਆਪ ਨੂੰ ਕੁਛ ਕਰ ਲੈਂਦੀ ਹਾਂ, ਮੇਰੀ ਜ਼ਿੰਮੇਦਾਰ ਸਿਰਫ ਮੇਰੀ ਸੱਸ ਹੈ ਤੇ ਮੇਰਾ ਜੇਠ ਹੈ। ਮੈਨੂੰ ਮੇਰੇ ਬੰਦੇ ਨੂੰ ਕੱਲ੍ਹ ਦਾ ਲਿਜਾ ਲਿਜਾ ਕੇ ਹਰਾਸ ਕਰਨ ਡਏ ਨੇ। ਕਿਉਂ ਕਰਨ ਡਈ ਹੈ? ਇਹ ਮਾਂ ਹੈ ਜਿਹੜੀ ਆਪਣੇ ਪੁੱਤ ਨੂੰ ਮਰਵਾਉਣ ਡਈ ਹੈ। ਇੱਕ ਅਸੀਂ ਨਹੀਂ ਲੈਣਾ ਉਹਦੀ ਜਾਇਦਾਦ। ਇਹਨੂੰ ਪੁੱਛਣ ਵਾਲਾ ਵੇ 10 ਸਾਲ ਹੋ ਗਏ, ਅੱਜ ਤੱਕ ਮੈਂ ਇੱਕ ਇਹਦੇ ਕੋਲੋਂ ਰੁਪਈਆ ਵੀ ਮੰਗਿਆ ਹੀ ਕਹਿ ਦੇਵੇਗਾ, ਉਲਟਾ ਮੈਂ ਇਹਦੇ ਨਾਲ ਦਿੱਤਾ ਹੀ ਹੈ। ਮੈਂ ਜਿੰਨਾ ਕਮਾਇਆ ਇਹਨੂੰ ਦਿੱਤਾ ਹੀ, ਮੈਂ ਕਦੇ ਨਹੀਂ ਰੁਪਈਆ ਮੰਗਿਆ ਇਹਦੇ ਕੋਲੋਂ। ਫਿਰ ਕਿ ਇੱਕ ਇੱਕ ਖੁੰਦਕ ਕਾਹਦੀ ਕੱਢਣ ਡਈ ਹੈ ਮੇਰੇ ਨਾਲ? ਕਿਉਂਕਿ ਮੈਂ ਬੇਗਾਨੀ ਧੀ ਹਾਂ। ਮੈਂ ਨਹੀਂ ਇਸ ਮੈਨੂੰ 10 ਸਾਲ ਹੋ ਗਏ ਜਰਦੀ ਨੂੰ। ਉਦੋਂ ਸੀ ਮੇਰਾ ਬੰਦਾ ਨਾਲ ਸੀ, ਮੈਂ ਖੜਿਆ ਰਹਿੰਦਾ ਸੀ। ਚਲੋ ਉਹਨੂੰ ਹੀ ਜੇ ਸੱਟ ਮਰਵਾਏਗੀ, ਮੈਂ ਬੱਚੇ ਕਿੱਥੋਂ ਪਾਲਾਂਗੀ? ਮੈਂ ਕੀ ਕਰਾਂਗੀ? ਮੈਂ ਕੁਛ ਨਹੀਂ ਕਰ ਸਕਦੀ। ਮੈਂ ਇਹ ਕਿਉਂ ਮੇਰੀ ਮੰਮੀ ਨੂੰ ਕਹਿੰਦੀ ਹੈ ਵਿਚਾਰੀ, ਮੇਰੀ ਮੰਮੀ ਵੇਖਿਓ, ਉਹਨੂੰ ਕਹਿੰਦੀ ਹੈ ਅੱਛੀ ਦੱਸ ਗਲਤ ਹੈ। ਮੈਨੂੰ ਕਦੇ ਕਿਸੇ ਨਾਲ ਜੋੜ ਦਿੰਦੀ ਹੈ, ਕਦੇ ਕਿਸੇ ਨਾਲ ਜੋੜ ਦਿੰਦੀ ਹੈ। ਮੇਰੀ ਨਿੱਕੀ ਜਿਹੀ ਧੀ ਉਹਨੂੰ ਜੋੜ ਦਿੰਦੀ। ਦੱਸੋ, ਅਗਰ ਤੁਹਾਨੂੰ ਕੋਈ ਐਵੇਂ ਬੋਲੇਗਾ ਤਾਂ ਤੁਸੀਂ ਅੱਗੋਂ ਕਿੰਨੀ ਦੇਰ ਜਰੋਗੇ? ਇੱਕ ਵਾਰੀ ਜਰੋਗੇ, ਦੋ ਵਾਰੀ ਜਰੋਗੇ, ਕਿੰਨੀ ਕੁ ਵਾਰ ਜਰੋਗੇ? ਮੈਨੂੰ ਇਹ ਦੱਸ ਤਾਂ ਦੇ। ਹੁਣ ਚਲੋ ਮੈਂ ਕੁਛ ਨਹੀਂ ਇਹਨੂੰ, ਮੈਂ ਸਿਰਫ ਇੰਨਾ ਹੀ ਚਾਹੁੰਦੀ ਨਾ ਮੈਂ ਅਸੀਂ ਆਪਣੀ ਰੋਜ਼ ਤਰ੍ਹਾਂ ਮਿਹਨਤ ਕਰੀ ਜਾਂਦੇ, ਸਾਨੂੰ ਖਲ ਸਾਨੂੰ ਨਾ ਬੁਲਾਵੇ, ਸਾਨੂੰ ਨਾ ਤੱਕੇ, ਪਰ ਸਾਨੂੰ ਸਾਡੇ ਹਾਲ ਤੇ ਤਾਂ ਛੱਡ ਦੇਵੇ। ਕਿਉਂ ਉਹਨੂੰ ਰੋਜ਼ ਹਰਾਸ ਕਰਨ ਦੇ ਨੇ? ਮੈਨੂੰ ਨੀ ਮੈਨੂੰ ਬੰਦਾ ਚਾਹੀਦਾ, ਨਹੀਂ ਤਾਂ ਮੈਂ ਆਪਣੇ ਆਪ ਨੂੰ ਕੁਛ ਕਰ ਲੈਣਾ। ਜਾ ਮੇਰੀ ਜ਼ਿੰਮੇਦਾਰ ਮੇਰੇ ਮਰਨ ਦੀ ਜ਼ਿੰਮੇਦਾਰ ਮੇਰੀ ਸੱਸ ਤੇ ਮੇਰਾ ਜੇਠ ਤੇ ਉਹਦੀ ਵਹੁਟੀ। ਉਹ ਬੜੀ ਗੰਦੀ ਜਨਾਨੀ। ਜਦੋਂ ਦੀ 2 ਸਾਲ ਦੀ ਉਹ ਆਈ, ਉਦੋਂ ਦੀ ਜ਼ਿਆਦਾ ਲੜਾਈਆਂ ਪੈਣ ਲੱਗ ਪਈ। ਮੈਂ ਕਦੇ ਲੋਕ ਵੀ ਨਹੀਂ ਲਾਇਆ ਸੀ ਅਲਮਾਰੀਆਂ ਨੂੰ, ਉਹ ਫਰਿੱਜਾਂ ਤੱਕ ਨੂੰ ਲੋਕ ਲਾਉਂਦੀ ਹੈ, ਗੰਦੇ ਗੰਦੇ ਇਲਜ਼ਾਮ ਲਾਉਂਦੀ ਹੈ। ਸਭ ਪਲੈਨਿੰਗਾਂ ਹੀ ਉਹਦੀਆਂ ਨੇ। ਹੁਣ ਵੀ ਉਹ ਪੇਕੇ ਬੈਠੀ ਹੈ, ਕਿਉਂ ਬੈਠੀ ਹੈ? ਮੈਨੂੰ ਵੀ ਪਤਾ ਉਹ ਨਹੀਂ ਲੈ ਗਈ ਹੈ। ਸਾਡੇ ਜਾਂ ਤਾਂ ਮੈਨੂੰ ਕੋਈ ਸਬੂਤ ਹੈਗਾ ਸੀ ਕੁਛ ਕੀਤਾ ਹੈ। ਜਦੋਂ ਬਿਨਾਂ ਸਬੂਤ ਤੋਂ ਮੇਰੇ ਘਰ ਵਾਲੇ ਨੂੰ ਉਹ ਫੜ ਕੇ ਲੈ ਕੇ ਗਏ ਨੇ।
ਉਹਨੂੰ ਵਿਚਾਰੇ ਉਹ ਅੱਗੇ ਵੀ ਦੁਖੀ ਹੋਇਆ, ਕਹਿੰਦਾ ਸੀ ਮੈਂ ਮਰ ਜਾਣਾ। ਉਹ ਗੱਡੀ ਥੱਲੇ ਸਿਰ ਦੇਣ ਗਿਆ ਸੀ, ਉਹਨੂੰ ਸਰ ਨੇ ਬਚਾਇਆ ਸੀ। ਹੁਣ ਵੀ ਉਹਨੇ ਰਾਤੀ ਵੀ ਮੈਨੂੰ ਕਹਿਣ ਡਏ, ਨੰਨੂ ਮੈਨੂੰ ਬਹੁਤ ਮਾੜਾ ਕਰਨ ਡੇ ਨੇ, ਮੈਂ ਮਰ ਜਾਣਾ। ਮੇਰੇ ਕੋਲ ਇਸ ਤੋਂ ਇਲਾਵਾ ਹੁਣ ਕੋਈ ਚਾਰਾ ਨਹੀਂ ਹੈ। ਮੈਂ ਆਪਣੀ ਸ਼ਾਇਦ ਹੋ ਸਕਦਾ ਇਸ ਤਰ੍ਹਾਂ ਮੇਰੇ ਬੰਦੇ ਨੂੰ ਇਨਸਾਫ ਮਿਲੇਗਾ। ਮੈਂ ਆ ਵੇਲੋ, ਮੈਂ ਪੀ ਲੈਣੀ, ਮੈਂ ਮਰ ਜਾਣਾ, ਮੈਂ ਨਹੀਂ ਬਹੁਤ ਜਰ ਲਿਆ, ਮੈਂ ਨਹੀਂ ਹੋਰ ਜਰ ਸਕਦੀ। ਮੇਰੇ ਬੱਚੇ ਨਿੱਕੇ ਨਿੱਕੇ, ਕਹਿੰਦੀ ਮੇਰੀ ਮੰਮੀ ਨੇ ਰਾਤੀ ਕਿਹਾ ਵੀ ਭੈਣ ਜੀ ਤੂੰ ਕਿਉਂ ਕਰਨ ਦੀ, ਉਹ ਵੀ ਤੇਰਾ ਪੁੱਤ, ਉਹ ਵੀ ਤੇਰਾ ਪੁੱਤ ਹੈ। ਤੇ ਅੱਗੋਂ ਮੇਰੇ ਕਹਿੰਦੀ ਮਾਰਤਾ, ਮੈਂ ਸੰਸਕਾਰ ਕਰਤਾ। ਅੱਗੋਂ ਜੀਜੇ ਮੇਰੇ ਨੇ ਕਿਹਾ ਵੀ ਉਹ ਨਿੱਕੇ ਨਿੱਕੇ ਐਂ ਕਰ, ਉਹ ਨਿੱਕੇ ਨਿੱਕੇ ਤੂੰ ਹਿਸਾਬ ਲਾ, ਕਹਿੰਦੀ ਜਾ ਉਹਨਾਂ ਨੂੰ ਰੂੜੀ ਤੇ ਸੱਟ ਆ। ਐਡੀ ਬੇਦਰਦ ਜਨਾਨੀ, ਪੱਥਰ ਦਿਲ ਜਨਾਨੀ। ਮੈਂ ਤੇ 10 ਸਾਲ ਇਹਦਾ ਸਾਰਾ ਕੁਛ ਕੀਤਾ ਏ। ਇਹਦੇ ਪੇਕੇ ਤੱਕ ਨਹੀਂ ਮੈਨੂੰ ਜਾਣ ਦਿੰਦੀ ਹੁੰਦੀ ਸੀ ਕਿ ਸੀ ਨਹੀਂ ਹੁਣੇ ਦੀ ਹੁਣੇ ਵਾਪਸ ਆਉਣਾ ਚਾਹੀਦਾ। ਜੇ ਮੈਂ ਗੁਰਦੁਆਰੇ ਜਾਣਾ ਤੇ ਇਹਦੀ ਰੋਟੀ ਲਾਹ ਕੇ ਜਾਣੀ। ਉਦੋਂ ਇਹ ਵੀ ਮੇਰੇ ਘਰ ਵਾਲ ਵੀ ਯਕੀਨ ਕਰਦਾ ਸੀ। ਆ ਜਿਹੜਾ ਜੇਠ ਅੱਜ ਕਰਨ ਡਿਆ, 8 ਸਾਲ ਮੈਂ ਇਹਦੀ ਰੋਟੀ ਬਣਾਈ, ਇਹ ਰੋਟੀ ਨਹੀਂ ਖਾਂਦਾ ਸੀ, ਇਹਦੀ ਬਈ ਰੋਟੀ ਤੱਕ ਮੈਂ ਖਾਧੀ ਹੈ। ਮੈਂ ਕਦੇ ਸੀ ਨਹੀਂ ਕੀਤੀ। ਮੈਂ ਮਾੜੀ ਪਤਾ ਕਿਉਂ ਲੱਗਦੀ? ਕਿਉਂਕਿ ਮੈਂ ਨਾ ਜੇਠ ਦੇ ਨਾਲ ਫਰੋਡ ਕਰਦਾ ਰਿਹਾ। ਮੈਂ ਨਾ ਇਹਦੇ ਨਾਲ ਫਰੋਡ ਦੱਸਦੀ ਰਹੀ ਹਾਂ। ਇਹ ਨਾ ਉਹਦੇ ਨਾਲ ਉਹਦੇ ਮੇਜਰ ਦੇ ਨਾਂ ਤੇ ਨਾ ਇਹ ਫਰੋਡ ਕਰਦਾ ਰਿਹਾ ਤੇ ਮੈਂ ਨਾ ਇਹਦੇ ਨਾ ਪਿੱਛੇ ਕਰ ਕਰਕੇ ਮੈਂ ਸੱਸ ਨੂੰ ਸਬੂਤ ਵੀ ਲਿਆ ਲਿਆ ਕੇ ਵਿਖਾਏ ਨੇ। ਇਹ ਤਾਂ ਕਰਕੇ ਇਹਨੂੰ ਮੈਂ ਭੈੜੀ ਲੱਗਦੀ ਹਾਂ, ਹੋਰ ਨਹੀਂ ਕੋਈ ਗੱਲ। ਇਹਦੇ ਪੁੱਤ ਦੇ ਇਹ ਸਿਗਰਟਾਂ ਪੀਂਦਾ ਰਿਹਾ, ਮੈਂ ਤਾਂ ਕਹਿੰਦੀ ਰਹੀ ਵੀ ਮੰਮੀ ਇਹ ਸਿਗਰਟਾਂ ਪੀਂਦਾ, ਇਹਨੇ ਮੇਰਾ ਤਦ ਨਹੀਂ ਯਕੀਨ ਕੀਤਾ ਹੈਂ। ਇਹ ਨਾ ਮੇਜਰ ਦੇ ਨਾਂ ਤੇ ਇਹਦੇ ਕੋਲ ਸੱਸ ਦਾ ਵੀ 20-22 ਲੱਖ ਰੁਪਈਆ ਇਹਨੇ ਖਾਧਾ, ਫਿਰ ਉਹਦੇ ਤੇ ਯਕੀਨ ਕਰਦੀ ਹੈ। ਆਹ ਥੋੜ੍ਹੇ ਦਿਨ ਪਹਿਲਾਂ ਵੀ ਇਹ ਲੜਨ ਡੇ ਨੇ ਗਲੀ 'ਚ। ਅਸੀਂ ਕੋਈ ਗਲੀ 'ਚ ਆ ਕੇ ਕਹਿ ਦੇਵੇ ਵੀ ਅਸੀਂ ਇਹਦੇ ਕੋਲ ਅੱਜ ਤੱਕ ਜਾਇਦਾਦ ਮੰਗੀ, ਅਸੀਂ ਨਹੀਂ ਮੰਗੀ ਦੋਨਾਂ ਜੀਆਂ ਨੇ। ਉਹ ਮੰਗਦਾ ਏ ਹਮੇਸ਼ਾ ਲੜਾਈ 'ਚ, ਕਹਿੰਦਾ ਮੈਨੂੰ ਪਲਾਟ ਦੇ ਦੇ। ਅਸੀਂ ਕਿ ਲੈ ਲੈ ਭਰਾਵਾ, ਅਸੀਂ ਕੁਛ ਨਹੀਂ ਕਰਨਾ, ਸਾਨੂੰ ਕਮ ਸੇ ਕਮ ਸੁੱਖ ਨਾਲ ਜੀਣ ਤਾਂ ਦਿਓ, ਸਾਨੂੰ ਹਰਾਸ ਤਾਂ ਨਾ ਕਰੋ।